ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਮੈਨੂੰ ਆਸ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਸੀਗਾ ਜਿੱਦਾਂ ਸੰਗਰਾਂਦ ਦਾ ਦਿਹਾੜਾ ਸੀਗਾ, ਤੁਸੀਂ ਸਾਰਿਆਂ ਨੇ ਗੁਰੂ ਘਰ ਮੱਥਾ ਟੇਕਿਆ। ਅਸੀਂ ਵੀ ਸਵੇਰੇ ਸਵੇਰੇ ਗੁਰੂ ਘਰੇ ਲਵਾਈ ਹਾਜ਼ਰੀ ਪਹਿਲਾਂ, ਕਿਉਂਕਿ ਅੱਜ ਜਿਹੜੀ ਹੈ ਸਾਉਣ ਮਹੀਨੇ ਦੀ ਸਮਾਪਤੀ ਤੇ ਭਾਦੋ ਮਹੀਨਾ ਜਿਹੜਾ ਉਹ ਸ਼ੁਰੂ ਹੋਇਆ ਵਾ, ਤੇ ਸਾਰਿਆਂ ਨੂੰ ਭਾਦੋ ਮਹੀਨੇ ਦੀਆਂ ਲੱਖ ਲੱਖ ਮੁਬਾਰਕਾਂ। ਤੇ ਅੱਜ ਸੀਗਾ ਗੁਰਦੁ ਗੁਰੂ ਘਰ ਜਿੱਦਾਂ ਇਹ ਮਾਲ ਪੂੜੇ ਪੈਂਦੇ ਨਾ ਸਾਉਣ ਮਹੀਨਾ ਖਤਮ ਹੋਣ ਤੋਂ ਬਾਅਦ, ਤੇ ਅੱਜ ਸੀਗਾ ਮਾਲ ਪੂੜਿਆਂ ਦਾ ਲੰਗਰ ਗੁਰੂ ਘਰ, ਤੇ ਆਪਾਂ ਪਹੁੰਚ ਗਏ ਮੱਥਾ ਟੇਕ ਕੇ, ਤੇ ਆਪਾਂ ਪਹੁੰਚ ਗਏ ਜੀ ਲੰਗਰ ਸਥਾਨ ਤੇ, ਜਿੱਥੇ ਲੰਗਰ ਛਕਾਉਣਾ ਸੀਗਾ ਮਾਲ ਪੂੜਿਆਂ ਦਾ। ਤੇ ਸੇਵਾਦਾਰ ਵੀ ਪਹੁੰਚ ਰਹੇ ਸੀ ਹੌਲੀ ਹੌਲੀ ਸਾਰੇ, ਤੇ ਸੂਰਜ ਮਹਾਰਾਜ ਵੀ ਨਿਕਲ ਰਹੇ ਸੀਗੇ ਨਾਲ ਦੀ ਨਾਲ। ਤੇ ਸਾਰਿਆਂ ਦਾ ਧੰਨਵਾਦ ਭਾਈ, ਤੁਸੀਂ ਸਾਡੇ ਬਲੌਗਾਂ ਨੂੰ ਬੜਾ ਪਿਆਰ ਦੇ ਰਹੇ ਹੋ। ਲਓ ਜੀ, ਮਾਲ ਪੂੜੇ ਛਕੋ, ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਘਰੇ ਰੋਜ਼ ਜ਼ਰੂਰ ਜਾਇਆ ਕਰੋ। ਗੁਰੂ ਘਰ ਜਾਣਾ ਬਹੁਤ ਵਧੀਆ ਗੱਲ ਆ, ਤੇ ਆਪਾਂ ਨੂੰ ਵਧੀਆ ਸਿੱਖਿਆ ਮਿਲਦੀ ਗੁਰੂ ਘਰ ਜਾ ਕੇ। ਆਪਣੇ ਨਿਆਣਿਆਂ ਨੂੰ ਗੁਰੂ ਦੇ ਲੜ ਲਾਈਏ ਆਪਾਂ। ਤੇ ਫਿਰ ਆਪਾਂ ਲੰਗਰ ਛਕਾ ਕੇ ਸਾਰਿਆਂ ਨੂੰ, ਉਸ ਤੋਂ ਬਾਅਦ ਆਪ ਛਕਿਆ, ਫਿਰ ਅਸੀਂ ਆ ਗਏ ਜੀ ਘਰੇ। ਲੰਗਰ ਛਕਣ ਤੋਂ ਬਾਅਦ ਸਾਡੇ ਭੂਆ ਦੇ ਮੁੰਡੇ ਦਾ ਮੁੰਡਾ ਘਰੇ ਆਇਆ ਸੀਗਾ, ਉਹਨੂੰ ਪਰਮ ਨੇ ਦਿੱਤੇ ਲੇਸ। ਖਾਣੇ ਤਾਂ ਕੁੜੀ ਨੇ ਆਪ ਸੀਗੇ, ਪਰ ਦੇਣੇ ਪੈ ਗਏ ਮਜਬੂਰੀ ਦੇ ਬਸ। ਕੁੜੀ ਨੇ ਵੱਡਾ ਐਕਸ਼ਨ ਲੈ ਲਿਆ, ਕਹਿੰਦੀ ਚਲੋ ਕੋਈ ਨਹੀਂ। ਮੁੰਡਾ ਆਇਆ ਤੇ ਆਪਾਂ ਮਾਰੀ ਮੋਟਰ ਦੀ ਕਿੱਕ ਤੇ ਆਪਾਂ ਚੱਲ ਗਏ ਜੀ ਸ਼ਹਿਰ ਬੰਗਿਆਂ। ਜਾਂਦੇ ਜਾਂਦੇ ਬਣਾਈ ਵੀਡੀਓ ਤੇ ਘਰ ਵਾਲੀ ਨੇ ਕੀਤੀਆਂ ਗੱਲਾਂ, ਤੇ ਆਪਾਂ ਜੀ ਪਹੁੰਚ ਗਏ ਪ੍ਰੀਤ ਟਰੈਵਲ ਬੰਗਾ ਵਿਖੇ। ਸਾਰਿਆਂ ਨੂੰ, ਕਿਸੇ ਨੂੰ ਵੀ ਟਿਕਟ ਚਾਹੀਦੀ ਹੋਵੇ ਭਾਈ, ਸਾਡੇ ਨਾਲ ਸੰਪਰਕ ਕਰ ਸਕਦਾ। ਤੇ ਉੱਥੋਂ ਆਪਾਂ ਫਿਰ ਘਰ ਵਾਲੀ ਨੂੰ ਮਿਲਣ ਗਏ ਦੁਬਾਰਾ, ਥੋੜ੍ਹਾ ਜਿਹਾ ਕੰਮ ਸੀਗਾ, ਮੈਂ ਕਿਹਾ ਚੱਲ ਜਾਏ ਜਾਂਦੇ ਹਾਂ। ਫਿਰ ਆਪਾਂ ਪਹੁੰਚ ਗਏ ਜੀ ਬੈਂਕ 'ਚ। ਬੈਂਕ 'ਚ ਜਾ ਕੇ ਦੇਖਿਆ ਰਸ਼ ਬਹੁਤ ਸੀਗਾ ਭਾਈ, ਰਸ਼ ਬਹੁਤ ਸੀਗਾ। ਕੰਮ ਕਰਾਉਣਾ ਸੀ ਬੈਂਕ ਵਾਲਾ ਥੋੜ੍ਹਾ ਜਿਹਾ, ਉਹ ਕਰਵਾ ਕੇ ਤੇ ਫਿਰ ਆਪਾਂ ਵਾਪਸ ਆ ਗਏ ਜੀ ਪ੍ਰੀਤ ਟਰੈਵਲ। ਆਪਣਾ ਭਰਾ ਆ ਗਿਆ ਸਿਮਰ, ਕਹਿੰਦਾ ਸਾਨੂੰ ਵੀ ਕਿਤੇ ਭੇਜੋ। ਮੈਂ ਕਿਹਾ ਭਰਾਵਾ ਅਸੀਂ ਤਾਂ ਆਪ ਇੱਥੇ ਹਾਂ, ਤੈਨੂੰ ਕਿੱਥੇ ਭੇਜ ਦਈਏ, ਹੈ ਨਾ, ਤੂੰ ਇੱਥੇ ਰਹਿ, ਇੱਥੇ ਦੁਨੀਆ 'ਤੇ ਬੰਦੇ ਦੀ ਘਾਟ ਹੋ ਜਾਣੀ ਹੈ। ਤੇ ਫਿਰ ਆਪਾਂ ਕੰਮ 'ਚ ਜੁਟ ਰਹੇ, ਤੇ ਇੱਧਰ ਵਾਚਿੰਗ ਟਾਈਮ ਹੋ ਰਿਹਾ ਪੂਰਾ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਸਾਰਾ ਜਿਹੜਾ ਬਲੌਗ ਆ ਜ਼ਰੂਰ ਦੇਖਿਆ ਕਰੋ, ਇਹਨਾਂ ਵੀ ਵਾਚਿੰਗ ਟਾਈਮ ਸਾਡਾ ਜਲਦੀ ਜਲਦੀ ਪੂਰਾ ਹੋ ਜਾਂਦਾ। ਲਓ ਜੀ, ਆਪਣਾ ਮਿੱਤਰ ਆ ਗਿਆ ਵਾ, ਇਹਨੂੰ ਬਹੁਤ ਟੈਨਸ਼ਨ ਰਹਿੰਦੀ ਹੈ, ਕਹਿੰਦਾ ਮੈਂ ਕਰ ਦਿੰਦਾ, ਉਹ ਕਰ ਦਿੰਦਾ। ਸਾਡੀ ਭੈਣ ਵੀ ਪਹੁੰਚੀ ਹੋਈ ਸੀਗੀ, ਤੇ ਫਿਰ ਆਪਾਂ ਮਾਰੀ ਕਿੱਕ ਤੇ ਆਪਾਂ ਚੱਲ ਗਏ ਬਾਜ਼ਾਰ। ਇਹਨਾਂ ਨੇ ਕੁਛ ਲੈਣਾ ਸੀਗਾ, ਤੇ ਬਸ ਖਰਚੇ ਤੇ ਖਰਚਾ, ਠਾਹ ਖਰਚਾ, ਠਾਹ ਖਰਚਾ, ਠਾਹ ਖਰਚਾ। ਤੇ ਨਾਲ ਦੀ ਨਾਲ ਫਿਰ ਆਪਾਂ ਇਹਨਾਂ ਨਾਲ ਸ਼ਹਿਰੋਂ ਗਏ ਆਪਾਂ ਪਿੰਡ ਨੂੰ। ਪਿੰਡ ਜਾ ਕੇ ਕੀਤਾ ਕੰਮ, ਪਸ਼ੂਆਂ ਦੇ ਪਾਏ ਪੱਠੇ, ਤੇ ਨਾਲ ਦੀ ਨਾਲ ਪਸ਼ੂਆਂ ਨੂੰ ਧੂਣੀ ਕਰਕੇ ਤੇ ਆਪਾਂ ਨਹਾ ਧੋ ਕੇ ਤੇ ਮਾਰੀ ਮੋਟਰਸਾਈਕਲ ਦੀ ਕਿੱਕ, ਤੇ ਆਪਾਂ ਜਾਣਾ ਸੀਗਾ ਧੰਨ ਨਾਭ ਕਮਲ ਰਾਜਾ ਸਾਹਿਬ ਜੀ ਦੀ ਉਹ ਪਵਿੱਤਰ ਧਰਤੀ ਰਾਜਾ ਸਾਹਿਬ ਮਜਾਰਾ। ਤੇ ਆਪਾਂ ਜੀ ਘਰੋਂ ਤੁਰ ਪਏ ਮੋਟਰਸਾਈਕਲ ਦੇ ਉੱਤੇ ਦੋਵੇਂ ਮੀਆਂ ਬੀਬੀ। ਸਾਡਾ ਅੱਜ ਦਾ ਜਿਹੜਾ ਰਾਤ ਦਾ ਲੰਗਰ ਸੀ ਉਹ ਰਾਜਾ ਸਾਹਿਬ ਦੇ ਮਜ਼ਾਰੇ, ਬੰਗਿਆਂ ਤੋਂ ਛੇ ਕਿਲੋਮੀਟਰ ਦੀ ਦੂਰੀ ਤੇ ਸਥਾਨ ਧੰਨ ਨਾਭ ਕਮਲ ਰਾਜਾ ਸਾਹਿਬ ਜੀ ਦਾ। ਤੇ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕਿ ਪੱਚੀ ਤਰੀਕ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਨੇ, ਤੀਹ ਇੱਕ ਦੋ ਤੀਹ ਤਰੀਕ ਨੂੰ ਜਿਹੜਾ ਨਗਰ ਕੀਰਤਨ ਨਿਕਲੇਗਾ, ਇੱਕ ਤਰੀਕ ਦਾ ਮੇਲਾ ਤੇ ਦੋ ਤਰੀਕ ਦਾ ਮੇਲਾ। ਧੰਨ ਨਾਮ ਕਮਲ ਰਾਜਾ ਸਾਹਿਬ ਜੀ ਦੀ ਪਵਿੱਤਰ ਧਰਤੀ ਦੇ ਉੱਤੇ ਮਜਾਰਾ ਨੌ ਨੇੜੇ ਗੁਣਾਚੌਰ ਵਿਖੇ ਮਨਾਇਆ ਜਾ ਰਿਹਾ। ਸਾਰੀ ਸੰਗਤ ਨੂੰ ਵੱਧ ਚੜ੍ਹ ਕੇ ਪਹੁੰਚਣ ਦੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ। ਫਿਰ ਆਪਾਂ ਦਸ ਮਿੰਟ ਲਈ ਭਗਤੀ ਕਰਕੇ ਤੇ ਉਸ ਤੋਂ ਬਾਅਦ ਆਪਾਂ ਗੁਰੂ ਮਹਾਰਾਜ ਦਾ ਧਿਆਨ ਧਰ ਕੇ ਤੇ ਪ੍ਰਸ਼ਾਦ ਲੈ ਕੇ ਤੇ ਆਪਾਂ ਬਾਹਰ ਲੰਗਰ ਹਾਲ 'ਚ ਚਲੇ ਗਏ। ਇੱਕ ਇੱਕ ਪ੍ਰਸ਼ਾਦ ਦਾ ਛਕਣ ਤੋਂ ਬਾਅਦ, ਦਾਲ ਸੀਗੀ ਬਹੁਤ ਸਵਾਦ, ਇੱਕ ਇੱਕ ਪ੍ਰਸ਼ਾਦੇ ਦੀ ਗੱਲ ਸੀਗੀ ਹੋਈ, ਪਰ ਤਿੰਨ ਤਿੰਨ ਖਾ ਹੋ ਗਏ। ਮਹਾਰਾਜ ਦੀ ਕਿਰਪਾ ਕਰੇ, ਗੁਰੂ ਘਰ ਦਾ ਲੰਗਰ ਜਿਹੜਾ ਉਹ ਭਾ ਬੜੇ ਭਾਗਾਂ ਨਾਲ ਨਸੀਬ ਹੁੰਦਾ, ਸਾਰਿਆਂ ਨੂੰ ਛਕਣਾ ਚਾਹੀਦਾ। ਤੇ ਸੰਗਤ ਦੇ ਵਿੱਚ ਸਾਡੇ ਭਰਾ ਵੀ ਬੈਠੇ ਸੀਗੇ, ਓਂਕਾਰ ਸਰ ਜਿੰਦਾਬਾਦ। ਤੇ ਫਿਰ ਆਪਾਂ ਲੰਗਰ ਛਕਣ ਤੋਂ ਉਪਰੰਤ ਮੱਥਾ ਟੇਕ ਕੇ ਤੇ ਘਰ ਕੀਤੀ ਵਾਪਸੀ ਤੇ ਨੌ ਗਏ ਸੀ ਵੱਜ। ਘਰ ਦੇ ਕਹਿੰਦੇ ਤੁਸੀਂ ਅੱਜ ਬੜੀ ਛੇਤੀ ਆ ਗਏ। ਮੈਂ ਕਿਹਾ ਅੱਜ ਇੱਦਾਂ ਛੇਤੀ ਆ ਗਏ, ਰਸ਼ ਨਹੀਂ ਸੀਗਾ। ਤੇ ਇਹ ਕਹਿੰਦੀ ਮੈਂ ਪਿੱਛੇ ਨੂੰ ਮੁੜ ਕੇ ਬਹਿੰਦੀ ਹਾਂ। ਲਓ ਜੀ, ਕਿੱਦਾਂ ਡਰਾਮੇ ਕਰਦੀ ਆ। ਜੇ ਤੇਰੇ ਸੱਟ ਲੱਗ ਜਾਵੇ ਭਲਾ ਕੌਣ ਜ਼ਿੰਮੇਵਾਰ ਆ ਨਾ, ਤੂੰ ਸਟੰਟ ਕਰਨ ਲੱਗੀ ਹੋ। ਇਹ ਮੈਡਮ ਪਿੱਛੇ ਨੂੰ ਮੁੜ ਕੇ ਬੈਠੀ ਸੀਗੀ। ਤੇ ਆਪਾਂ ਜੀ ਪਹੁੰਚ ਗਏ ਨੌ ਵਜੇ ਘਰੇ। ਘਰ ਦੇ ਕਹਿੰਦੇ ਵੀ ਬੱਲੇ ਅੱਜ ਤਾਂ ਟਾਈਮ ਨਾਲ ਹੀ ਆ ਗਏ। ਮੈਂ ਕਿਹਾ ਜੀ ਇੱਦਾਂ ਹੀ ਆ, ਟਾਈਮ ਨਾਲ ਵੀ ਆ ਜਾਂਦਾ। ਏਸੀ ਕਰ ਲਿਆ ਆਪਾਂ ਛੱਬੀ ਤੇ। ਤੇ ਆਪਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸੌਂ ਜਾਓ ਭਾਈ ਸਾਰੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।